ਧਰਮਵੀਰ ਗਾਂਧੀ ਦੀ ਜਿੱਤ ਤੋਂ ਬਾਅਦ ਸਾਧੂ ਸਿੰਘ ਧਰਮਸੋਤ ਦੀ ਰਿਹਾਇਸ਼ ਤੇ ਲੱਡੂ ਵੰਡੇ ਗਏ ਨੇ। ਵਰਕਰਾਂ ਦੇ ਵਿੱਚ ਖੁਸ਼ੀ ਵੇਖੀ ਗਈ ਆ, ਨਾਅਰੇ ਲੱਗੇ ਨੇ ਕਾਂਗਰਸ ਪਾਰਟੀ ਦੀ ਜਿੱਤ ਨੂੰ ਲੈ ਕੇ। ਕਹਿੰਦੇ ਭਾਵੇਂ ਕਿ 4000 ਦੀ ਨਾਭਾ ਤੋਂ ਲੀਡ ਹੋਈ ਆ, ਪਰ ਸੈਮੀ ਫਾਈਨਲ ਮੈਚ ਦੀ ਜਿਹੜਾ 2027 ਦੇ ਵਿੱਚ ਖੇਡਿਆ ਜਾਵੇਗਾ, ਵਿਧਾਨ ਸਭਾ 'ਚ ਖੇਡਿਆ ਜਾਵੇਗਾ। ਹੁਣ ਤੋਂ ਤਿਆਰੀ ਹੈ ਜਿਹੜੀ ਕਾਂਗਰਸ ਪਾਰਟੀ ਨੇ ਵਿੱਢ ਦਿੱਤੀ ਆ। 4000 ਦੀ ਲੀਡ ਦੀ, ਕਹਿੰਦੇ 40,000 ਦੀ ਲੀਡ ਹੋਈ ਆ, ਪਰ ਹੁਣ 2027 ਦਾ ਜਿਹੜਾ ਮੈਚ, ਫਾਈਨਲ ਮੈਚ ਆ, ਹੁਣ 27 ਦੇ ਵਿੱਚ ਫਾਈਨਲ ਮੈਚ ਆ ਜਿਹੜਾ ਉਹ ਖੇਡਿਆ ਜਾਵੇਗਾ। ਵਰਕਰਾਂ ਦੇ ਵਿੱਚ ਕਿਤੇ ਨਾ ਖੁਸ਼ੀ ਦੀ ਲਹਿਰ ਆ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।
ਜੈਬੂ ਉਰੇ ਆ।
ਹਲੋ ਯਾਰ।
ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਡਾਕਟਰ ਗਾਂਧੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਯੂਥ ਕਾਂਗਰਸ ਜਿੰਦਾਬਾਦ! ਸਾਧੂ ਸਿੰਘ ਧਰਮਸੋਤ ਜਿੰਦਾਬਾਦ!
2022 ਦੇ ਵਿੱਚ ਪੰਜਾਬ 'ਚ ਕਾਂਗਰਸ ਦੀ ਬਹੁਤ ਵੱਡੀ ਹਾਰ ਹੋਈ ਸੀ। ਤਕਰੀਬਨ ਮਾਲਵੇ 'ਚ ਤਾਂ ਬਹੁਤ ਜ਼ਿਆਦਾ ਮਾੜਾ ਹਾਲ ਸੀਗਾ ਔਰ ਐਸੀ ਲਹਿਰ ਝਾੜੂ ਪਾਰਟੀ ਦੀ, ਆਮ ਆਦਮੀ ਪਾਰਟੀ ਦੀ ਚੱਲੀ ਸੀ।
ਹੈਲੋ।
ਕਈ ਤਾਂ ਸਾਡੇ ਬੱਚੇ ਵੀ ਸਾਤੋਂ ਨਹੀਂ ਸੀ ਮੰਨੇ, ਝਾੜੂ ਦੇ ਮੋਹਰ ਲਾ ਕੇ ਜ਼ਰੂਰ ਦੇਖਣੀ ਆ। ਅਸੀਂ ਖੁਦ 40-45 ਹਜ਼ਾਰ ਤੋਂ ਇੱਥੇ ਪਿੱਛੇ ਸੀਗੇ।
ਆਜੋ, ਆਜੋ, ਆਜੋ ਫਟਾਫਟ।
40-45 ਹਜ਼ਾਰ ਵੋਟ ਕਵਰ ਕੀਤੀ, 4000 ਦੀ ਲੀਡ ਦੁਬਾਰਾ ਲਈ ਔਰ ਇਹ ਰੱਬ ਦੀ ਕਿਰਪਾ ਹੋਈ ਹੈ ਔਰ ਕਾਂਗਰਸ ਪਾਰਟੀ ਦੇ ਵਰਕਰ।
ਸਰਕਾਰ।
ਦੇਖੋ, ਇਹ ਕਿਸੇ ਨੂੰ ਵੀ ਨਹੀਂ ਕਹਿਣੀ ਚਾਹੀਦੀ। ਦੇਖੋ, ਇਹ ਇਲੈਕਸ਼ਨ 'ਚ ਜਦੋਂ ਨਾ ਇਹ ਲੋਕਾਂ ਨੂੰ ਦੱਸਣ ਵਾਸਤੇ ਹੁੰਦਾ ਵੀ ਯਾਰ ਅਸੀਂ ਜਿੱਤ ਰਹੇ ਹਾਂ, ਸਾਡੇ ਨਾਲ ਰਲ ਜਾਓ, ਇਹ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ। ਮੈਂ ਸਮਝਦਾ ਕਿ ਇਹ ਤਾਂ ਲੋਕਾਂ ਦਾ ਫੈਸਲਾ ਹੁੰਦਾ, ਰੱਬ ਦੀ ਕਿਰਪਾ ਹੁੰਦੀ ਆ, ਕਿਹਨੂੰ ਜਿਤਾਉਣਾ, ਕਿਹਨੂੰ ਹਰਾਉਣਾ।
2.5 ਸਾਲਾਂ ਦੀ ਕਾਰਗੁਜ਼ਾਰੀ ਦਾ ਰਿਜ਼ਲਟ ਦਿੱਤਾ।
ਆ ਤੁਹਾਡੇ ਸਾਹਮਣੇ ਦੇ ਤਾਂ ਦਿੱਤਾ ਹੁਣ।
ਨਾਭਾ ਕਿਵੇਂ ਰਿਹਾ? ਨਾਭਾ ਤੁਸੀਂ ਜੇਲ੍ਹ ਤੋਂ
ਨਾਭਾ ਮੈਂ ਕਹਿੰਦਾ ਵੀ 50,000 ਵੋਟ ਨਵੀਂ ਕਵਰ ਹੋਈ ਹੈ, 4000, 4500 ਦੀ ਲੀਡ ਨਹੀਂ ਹੈ। ਪਿਛਲੀ 45,000 ਵੋਟ ਜਿਹੜੀ ਸਾਤੋਂ ਖੋਹੀ ਸੀ, ਉਹ ਵੀ ਆਈ ਹੈ, ਨਾਲ ਵਾਧੂ ਵੀ ਆਈ ਹੈ।
ਵੱਡਾ ਜ਼ੋਰ ਲੱਗਿਆ ਸੀ ਆਮ ਆਦਮੀ ਪਾਰਟੀ ਦਾ ਕਹਿੰਦੇ।
ਵੀਰ ਜੀ, 450 ਵੋਟ ਤੇ ਠੋਕ ਤੇ ਉਹ। ਇਹ ਲੀਡ ਹੈ 450 ਦੀ, 1013 ਵੋਟਾਂ ਵੱਲੋਂ ਹੋਈ, 1034, ਇਹ ਚੋਂ 450 ਦੀ ਲੀਡ ਹੈ ਢੀਂਗੀ ਪਿੰਡ ਦੀ। ਇਹ ਢੀਂਗੀ ਪਿੰਡ ਦੀ ਨਹੀਂ, ਸਾਰੇ ਵਰਕਰਾਂ ਨੇ ਬਹੁਤ ਮਿਹਨਤ ਕਰੀ ਆ। ਆ ਵਿਵੇਕ ਜੀ ਦੇ ਮਹੱਲੇ ਚੋਂ ਵੀ, ਵਾਰਡ ਚੋਂ ਵੀ ਜਿੱਤੇ ਆ 200 ਵੋਟ ਤੇ, ਕੋਈ ਦਿੱਕਤ ਨਹੀਂ ਹੈ। ਸਾਡੇ ਇੱਕ ਸਾਡਾ ਮਰਜੀਵੜਾ ਜੋਧਾ ਬਨੇਰੇ ਵਾਲਾ ਭੀਮ, ਉਹਦੇ ਪਿੰਡੋਂ ਵੀ ਪੂਰੇ ਇਲਾਕੇ ਨਾਲੋਂ ਵੱਧ ਲੀਡ ਆ ਉਹਦੇ ਪਿੰਡ ਦੀ ਵੀ। ਇਸ ਲਈ ਸਾਰੇ ਕਾਂਗਰਸੀ ਵਰਕਰ, ਇੱਕ ਇੱਕ ਬੱਚੇ ਨੇ, ਇੱਕ ਇੱਕ ਵਰਕਰ ਨੇ ਪੂਰਾ ਜ਼ੋਰ ਤੋਰ ਲਾ ਕੇ ਸਰਦਾਰ ਸਾਧੂ ਸਿੰਘ ਦੀ ਰਹਿਨਮਾਈ ਹੇਠ, ਕਿਉਂਕਿ ਤੁਹਾਨੂੰ ਯਾਦ ਹੋਊਗਾ ਜਿੱਦਣ ਪਹਿਲੀ ਮੀਟਿੰਗ ਸੀ, ਅਸੀਂ ਉਰੇ ਕਿਹਾ ਸੀ ਵੀ ਅਸੀਂ ਇੱਕ ਬਿਨਾਂ
ਦੇਖੋ, ਮਿਹਨਤ ਤਾਂ ਅਸੀਂ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੇ ਵਰਕਰ ਹਾਂ। ਮਿਹਨਤ ਸਾਡਾ ਫਰਜ਼ ਕਰਦਾ ਨਾਭੇ ਕਰਨ ਦਾ, ਤੇ ਜਿਸ ਤਰ੍ਹਾਂ ਨਾਭੇ ਹਲਕੇ ਦੇ ਵਿੱਚ ਲੀਡ ਲਿੱਤੀ ਆ, ਅਸੀਂ ਸਾਧੂ ਸਿੰਘ ਧਰਮਸੋਤ ਜੀ ਦੀ ਅਗਵਾਈ ਦੇ ਵਿੱਚ ਵਰਕ ਕੀਤਾ ਤੇ ਧਰਮਵੀਰ ਗਾਂਧੀ ਜੀ ਨੂੰ ਮੁਬਾਰਕਾਂ ਨੇ, ਵਧਾਈ ਆ ਉਹਨਾਂ ਨੂੰ। ਤੇ ਨਾਭੇ ਹਲਕੇ ਦੇ ਜੋ ਲੀਡਰ ਸਾਹਿਬਾਨ ਸਰਦਾਰ ਸਾਧੂ ਸਿੰਘ ਜੀ, ਕਾਕਾ ਰਣਦੀਪ ਜੀ ਔਰ ਮਹੰਤ ਖਨੌੜਾ ਜੀ, ਸਾਰੇ ਮਿਲ ਕੇ ਕੰਮ ਕੀਤਾ। ਬਹੁਤ ਅੱਛਾ ਲੱਗਿਆ ਕਿ ਸਾਰੇ ਲੀਡਰਾਂ ਨੇ ਮਿਲ ਕੇ ਕੰਮ ਕੀਤਾ।
ਕਿਸ ਤਰ੍ਹਾਂ ਦੇਖਦੇ ਹੋ ਹਰੀ?
ਇਹ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ। ਇਹ ਸਰਦਾਰ ਸਾਧੂ ਸਿੰਘ ਧਰਮਸੋਤ ਦੀ, ਜਿਹੜੇ ਕਿ ਨਾਭੇ ਹਲਕੇ ਦੇ ਲੋਕਾਂ ਨੇ 2022 ਦੇ ਵਿੱਚ ਭੁੱਲ ਕੀਤੀ ਸੀ, ਉਸ ਨੂੰ ਭੁਲਾ ਕੇ ਲੋਕਾਂ ਨੇ ਦੁਬਾਰਾ ਫੇਰ ਕਾਂਗਰਸ ਪਾਰਟੀ ਦੇ ਵਿੱਚ ਵਿਸ਼ਵਾਸ ਕੀਤਾ ਤੇ ਸਰਦਾਰ ਸਾਧੂ ਸਿੰਘ ਧਰਮਸੋਤ ਨੂੰ 2027 ਦੀ ਇਲੈਕਸ਼ਨ ਦੇ ਲਈ ਇਹ ਸੁਨੇਹਾ ਦਿੱਤਾ ਵੀ ਡਟੇ ਰਹੋ, ਜਿੱਤ 2027 ਦੇ ਵਿੱਚ ਨਾਭੇ ਹਲਕੇ ਤੋਂ ਸਰਦਾਰ ਸਾਧੂ ਸਿੰਘ ਧਰਮਸੋਤ ਦੀ ਯਕੀਨੀ ਹੈ।
ਦਾ ਕੀ ਸਾਰੇ ਕਾਂਗਰਸ ਵਰਕਰਾਂ ਦਾ ਜ਼ੋਰ ਲੱਗਿਆ ਹੋਇਆ। ਬਾਕੀ ਹੁਣ ਜਿਹੜੀ ਅੱਗੇ ਵਿਧਾਨ ਸਭਾ ਆਊਗੀ, ਉਹਦੇ ਵਿੱਚ ਵੀ ਸਾਰੇ ਹੀ ਸਾਰੇ ਮਤਭੇਦ ਭੁਲਾ ਕੇ ਸਾਰੇ ਜ਼ੋਰ ਲਾਉਣਗੇ ਤੇ ਸਰਕਾਰ ਵੀ ਬਣੂਗੀ ਜੀ ਕਾਂਗਰਸ ਦੀ।
ਬਿੱਟੂ ਜੀ, ਬਿੱਟੂ, ਬੜੀ ਮਿਹਨਤ ਆ ਜਿਹੜੀ।
ਅੱਜ ਮੈਂ ਪੂਰੇ ਨਾਭਾ ਹਲਕਾ ਨਿਵਾਸੀਆਂ ਨੂੰ ਸਾਧੂ ਸਿੰਘ ਧਰਮਸੋਤ ਦੀ ਅਗਵਾਈ ਦੇ ਵਿੱਚ ਜੋ ਕਿ ਸਾਡੇ ਧਰਮਵੀਰ ਗਾਂਧੀ ਜੀ ਜਿੱਤੇ ਨੇ, ਵੱਡੀ ਲੀਡ ਨਾਲ ਜਿੱਤੇ ਨੇ, ਉਹਨਾਂ ਨੂੰ ਵਧਾਈ ਦਿੰਦੀ ਹਾਂ ਤੇ ਆਪਣੀ ਪੂਰੀ ਲੀਡਰਸ਼ਿਪ ਨੂੰ ਤੇ ਆਪਣੇ ਵਰਕਰਾਂ ਨੂੰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡੀ ਮਿਹਨਤ, ਦਿਨ ਰਾਤ ਮਿਹਨਤ ਕਰਕੇ, ਧੁੱਪ ਨਹੀਂ ਦੇਖੀ, ਛਾਂ ਨਹੀਂ ਦੇਖੀ, ਇੰਨੀ ਗਰਮੀ ਦੇ ਵਿੱਚ ਇੰਨੀ ਮਿਹਨਤ ਕੀਤੀ ਆ ਤੇ ਮਿਹਨਤ ਕਰਕੇ ਜਿੱਤ ਹਾਸਲ ਕੀਤੀ ਆ। ਜਿੱਤ ਹਾਸਲ ਕਰਕੇ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਜਿਤਾਇਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਵਰਕਰਾਂ ਦਾ ਜੀ।
ਦੀ ਡੈਮੋਕ੍ਰੇਸੀ ਦੀ ਇੱਕ ਖੂਬਸੂਰਤੀ ਹੈ ਕਿ 50,000 ਡਾਊਨ ਹੋ ਕੇ ਅੱਜ 4000 ਦੇ ਨਾਲ ਜਿੱਤ ਹੋਈ ਹੈ। ਤੁਸੀਂ 2029 ਦੇ ਵਿੱਚ ਦੇਖੋ, ਰਾਹੁਲ ਗਾਂਧੀ ਜੀ ਦੇਸ਼ ਦੇ ਪ੍ਰਾਈਮ ਮਿਨਿਸਟਰ ਹੋਣਗੇ, ਜੋ 1962 ਤੋਂ ਲੈ ਕੇ ਇਸ ਤਰ੍ਹਾਂ ਹੀ ਚੱਲਿਆ ਆ ਰਿਹਾ ਹੈ ਕਿ ਉਸ ਤੋਂ ਬਾਅਦ 2029 ਤੋਂ ਬਾਅਦ ਬੀਜੇਪੀ ਖਤਮ ਹੈ। ਇਹ ਖੂਬਸੂਰਤੀ ਹੈ ਜੀ ਹਿੰਦੁਸਤਾਨ ਦੀ ਡੈਮੋਕ੍ਰੇਸੀ ਦੀ। ਨਾਭੇ ਵਾਲਿਆਂ ਨੂੰ ਸਾਰਿਆਂ ਨੂੰ ਮੁਬਾਰਕ।
ਮਿਹਨਤ ਕੀਤੀ।
ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਹਲਕਾ ਨਾਭਾ ਦਾ ਧੰਨਵਾਦ ਕਰਦਾ ਤੇ ਡਾਕਟਰ ਗਾਂਧੀ ਜੀ ਨੂੰ ਤੇ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨੂੰ ਵਧਾਈ ਦਿੰਦਾ ਕਿ ਇੰਨੇ ਸੁਚੱਜੇ ਢੰਗ ਨਾਲ ਸਾਡੀ ਕਾਂਗਰਸ ਪਾਰਟੀ ਦੀ ਜਿੱਤ ਹੋਈ ਹੈ। ਤੇ ਸਭ ਤੋਂ ਵੱਡੀ ਗੱਲ, ਲੋਕਾਂ ਨੇ ਸਾਡੇ ਕਾਂਗਰਸ ਪਾਰਟੀ ਦੇ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੇ ਕੀਤੇ ਹੋਏ ਕੰਮਾਂ ਤੇ ਅੱਜ ਇਹ ਮੋਹਰ ਲਾਤੀ ਹੈ। ਇਹ 2027 ਦੀਆਂ ਚੋਣਾਂ ਦਾ ਨੀਂਹ ਅੱਜ ਰੱਖੀ ਜਾ ਚੁੱਕੀ ਹੈ ਤੇ ਸਾਨੂੰ ਪੂਰਨ ਤੌਰ ਤੇ ਆਸ ਹੈ ਕਿ ਜਿਹੜੀ ਇਹ ਵੋਟ ਅੱਜ ਦੁਬਾਰਾ ਤੋਂ ਲੀਡ ਮਿਲੀ ਹੈ, ਇਹ 2027 ਦੇ ਵਿੱਚ 30-40 ਹਜ਼ਾਰ ਦੀ ਘੱਟੋ ਘੱਟ ਲੀਡ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨੂੰ ਮਿਲੂਗੀ।
ਜਿਹੜੀ ਜਿੱਤ ਹੋਈ ਆ ਡਾਕਟਰ ਧਰਮਵੀਰ ਗਾਂਧੀ ਦੀ।
ਅੱਜ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ ਪਟਿਆਲਾ ਵਾਸੀਆਂ ਦੇ ਵਿੱਚ, ਸਾਰਿਆਂ ਦੇ ਵਿੱਚ। ਜਿਹੜੀ ਪੁਰਾਣੀ ਲੀਡ ਸੀਗੀ, ਜਦੋਂ ਹਾਰੇ ਸੀਗੇ ਉਰੋਂ, ਉਹ ਲੀਡ ਕਵਰ ਕਰਕੇ 4-5 ਹਜ਼ਾਰ ਦੀ ਲੀਡ ਹੋਰ ਵੀ ਨਾਭਾ ਦੇ ਵਿੱਚੋਂ ਲਈ ਆ। ਜਦ ਤੋਂ ਸਾਧੂ ਸਿੰਘ ਜੀ ਬਾਹਰ ਆ ਗਏ ਸੀਗੇ, ਉਹ ਤੋਂ ਡੇ ਬਾਈ ਡੇ ਕਾਂਗਰਸ ਅਪ ਹੋ ਰਹੀ ਸੀਗੀ ਤੇ ਧਰਮਵੀਰ ਗਾਂਧੀ ਜੀ ਨੂੰ ਵਧੀਆ ਲੀਡ ਮਿਲ ਗਈ ਤਾਂ ਹੀ।